ਬਦੋਦੀ ਤੇਰ ਦੇ ਨੇਤਾ ਦੇ ਮਗਲ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀ ਕੀਤੀ ਪਹਿਲਾਂ ਸਾਰ ਇੱਥੇ ਕਾਇਤ ਕਾਰਵਾਈ ਹੋਣੀ ਚਾਹੀਦੀ ਹੌਸ ਕੋ ਗਾਲ ਕੱਢਿਆ ਯਾਰ ਕਿੱਦਾਂ ਕਰ ਜੇ ਗਾਲ ਯਾਰ ਹੌਸਿਆ ਯਾਰ ਆਪਣਾ ਅਸੀਂ ਗਾਲਾਂ ਲੈਣ ਆਏ ਆ ਗਾਲਾ ਕੱਢਦੇ ਤੁਸੀਂ ਸਭ ਤੇਰੀ ਗੱਲੋਂ ਗਾਲਾ ਕੱਢਦੇ ਹੋ ਤਾਲੀ ਵਾਟਾ ਗਾਲਾ ਕੱਢਦੇ ਹੋ ਕਿਉਂ ਗਾਲਾ ਕੱਢਦੇ ਹੋ ਤੁਸੀਂ ਕਿਹੜਾ ਕੱਢੂੰਗਾ ਕਿਹੜਾ ਕੱਢੂੰਗਾ ਅਜੀ ਗਾਲਾ ਕੱਢੂੰਗਾ ਦੇਵੇ ਗਾਲਾਂ ਬੈਠੋ ਪਲੀਜ਼ ਬੈਠੋ ਮਾ ਸਾਹਿਬ ਬੈਠੋ ਬੈਠੋ ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਪਰ ਚੇਅਰ 33 ਸਪੀਕਰ ਸਾਡੀ ਹਾਜ਼ਰੀ ਚ ਹਾਊਸ ਚੱਲ ਰਿਹਾ ਸੀ ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚ ਅੱਗੋਂ ਫਿਰ ਇਹਨਾਂ ਨੇ ਵੀ ਮੈਂ ਸੈਮੀਨਾਰ ਸਹੀ ਸ਼ਬਦਾਬਲੀ ਦਾ ਇਸਤੇਮਾਲ ਨਹੀਂ ਕੀਤਾ ਯੁੱਧ ਨਸ਼ਿਆਂ ਵਿਰੁੱਧ ਜੋ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਔਰ ਇਸ ਯੁੱਧ ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਲਗਾਤਾਰ ਸਾਡੇ ਨੌਜਵਾਨੀ ਨੂੰ ਬਚਾਉਣ ਤੇ ਲੱਗੀ ਹੈ ਸਾਡੇ ਬੱਚਿਆਂ ਨੂੰ ਬਚਾਉਣ ਤੇ ਲੱਗੀ ਹੈ ਤੇ ਜਿੱਦਾਂ ਮੰਤਰੀ ਸਾਹਿਬ ਨੇ ਦੱਸਿਆ ਕਿ 4000 ਦੇ ਕਰੀਬ ਪਿੰਡਾਂ ਨੂੰ ਅਸੀਂ ਨਸ਼ਾ ਮੁਕਤ ਕਰ ਲਿਆ ਪਰ ਜਿਹੜੇ ਵਿਰੋਧੀ ਧਿਰ ਦੇ ਨੇਤ ਲੋਕ ਨੇ ਉਹ ਕਹਿੰਦੇ ਵੀ ਜਿੰਨਾ ਚਿਰ ਅਸੀਂ ਬੈਠੇ ਆ ਉਹਨਾਂ ਚਿਰ ਤੁਸੀਂ ਇੱਕ ਵੀ ਪਿੰਡ ਨੂੰ ਨਸ਼ਾ ਮੁਕਤ ਨਹੀਂ ਕਰ ਸਕਦੇ ਸੋ ਇਹਨਾਂ ਦੀ ਸੋਚ ਹੈ ਔਰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਪਿੰਡਾਂ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਜਿਵੇਂ ਸੌਣ ਸਾਹਿਬ ਨੇ ਦੱਸਿਆ ਕਿ ਜਿਹੜੀ ਸ਼ਰਾਬ ਦੀ ਫੈਕਟਰੀ ਚੱਲਦੀ ਸੀ ਉਹ ਸ਼ਰਾਬ ਦੀ ਫੈਕਟਰੀ ਉਹਦੇ ਵਿੱਚ ਸਾਡੇ ਪੈਲ ਦੇ ਐਮਐਲਏ ਖੰਨੇ ਦੇ ਐਮਐਲਏ ਇਹਨਾਂ ਦੇ ਨਾਮ ਸ਼ਰਿਆ ਮਾਉਂਦੇ ਸੀ ਔਰ ਉਹਦੇ ਵਿੱਚ ਮੈਨੂੰ ਚਾਹੁੰਦੇ ਆਂ ਸੀ ਕਿ ਜਿਹੜੇ ਇਹ ਲੋਕਾਂ ਨੂੰ ਮਾਰਨ ਵਾਲੇ ਲੋਕ ਨੇ ਇਹ ਸਾਹਮਣੇ ਆਉਣੇ ਚਾਹੀਦੇ ਆ ਇਹਨਾਂ ਦੇ ਸਖਤ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਦੂਜੀ ਗੱਲ ਅੱਜ ਵਿਧਾਨ ਸਭਾ ਦੇ ਵਿੱਚ ਮੈਨੂੰ ਲੱਗਦਾ ਕਿ ਜੇ ਕਿਸੇ ਉੱਚ ਜਾਤੀ ਨੂੰ ਸਾਲਾ ਕਹਿ ਕੇ ਸੰਬੋਧਨ ਕੀਤਾ ਜਾਂਦਾ ਤਾਂ ਸ਼ਾਇਦ ਤੁਸੀਂ ਵੀ ਐਕਸ਼ਨ ਲੈਣਾ ਸੀ ਪਰ ਮੈਂ ਇੱਕ ਐਸਸੀ ਭਾਈਚਾਰੇ ਚੋਂ ਆ ਨਾ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਦੇ ਸੰਵਿਧਾਨ ਦੇ ਨਾਲ ਮੈਂ ਐਮਐਲਏ ਬਣਿਆ ਕਿਸੇ ਪਿਓ ਦੇ ਕਿਸੇ ਦੇ ਜੰਗੀਰਦਾਰ ਦੇ ਪੈਸਿਆਂ ਦੇ ਨਾਲ ਮੈਂ ਐਮਐਲਏ ਨਹੀਂ ਬਣਿਆ ਤੇ ਜੇ ਵਿਧਾਨ ਸਭਾ ਦੇ ਵਿੱਚ ਉਹ ਐਮਐਲਏ ਕਹਿੰਦਾ ਕਿ ਹਾਂ ਮੈਂ ਗਾਲ ਕੱਢੀ ਆ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਇਸ ਤੋਂ ਮਾਰੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਸਪੀਕਰ ਸਾਹਿਬ ਤੁਸੀਂ ਇੱਕ ਨਿਆਂ ਦੀ ਕੁਰਸੀ ਦੇ ਉੱਤੇ ਬੈਠੇ ਹੋ ਔਰ ਅੱਜ ਤੁਸੀਂ ਜੇਕਰ ਦਲਤ ਦੇ ਨਾਲ ਨਿਆਂ ਨਹੀਂ ਕਰ ਸਕਦੇ ਤਾਂ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ 35% ਦਲਤ ਆ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਜੇ ਸਭ ਤੋਂ ਵੱਡੇ ਪਵਿੱਤਰ ਮੰਦਿਰ ਦੇ ਵਿੱਚ ਜੇ ਨੂੰ ਗਾਲ ਕੱਢੀ ਜਾਵੇ ਤੇ ਉਹਦੇ ਵਿੱਚ ਵੀ ਚੁੱਪ ਕਰ ਜੋ ਬੈਠ ਜਾਓ ਕਿਹਾ ਜਾਵੇ ਜੇ ਕੇ ਇਸ ਪਵਿੱਤਰ ਮੰਦਿਰ ਦੇ ਵਿੱਚ ਸਿੱਖਾਂ ਦੇ 12 ਵਜ ਗਏ ਕਹਿਣ ਦੇ ਉੱਤੇ ਜੇ ਅਸੀਂ ਉਸ ਗੱਲ ਨੂੰ ਚੱਕੀਏ ਵਿਰੋਧੀ ਧਿਰ ਦਾ ਨੇਤਾ ਸਿੱਖਾਂ ਨੇ 12 ਵਜਾਵੇ ਤੇ ਤੁਸੀਂ ਕਹੋਗੇ ਭਾਈ ਬੈਠ ਜਾਓ ਕੋਈ ਗੱਲ ਨਹੀਂ ਐ ਮੈਂ ਕਹਿੰਨਾ ਫਿਰ ਭਾਈ ਸਾਹਿਬ ਸਪੀਕਰ ਸਾਹਿਬ ਮੈਂ ਦੋਵੇਂ ਹੱਥ ਜੋੜ ਕੇ ਆਪਣੀ ਸੀਟ ਦੇ ਉੱਤੇ ਬੈਠਣ ਲੱਗਿਆ ਕਿਉਂਕਿ ਇੱਥੇ ਮੈਨੂੰ ਲੱਗਦਾ ਕਿ ਸ਼ਾਇਦ ਸਾਨੂੰ ਦਲਤਾਂ ਨੂੰ ਇਸ ਮਾਨਯੋਗ ਪਵਿੱਤਰ ਸਦਨ ਦੇ ਵਿੱਚ ਵੀ ਸਾਨੂੰ ਇਨਸਾਫ਼ ਨਹੀਂ ਮਿਲਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਗਿਆਸਪੁਰਾ ਸਾਹਿਬ ਮੈਂ ਜਿਹੜੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਉਸ ਸਮੇਂ ਮੰਤਰੀ ਸਾਹਿਬ ਬੋਲ ਰਹੇ ਸੀ ਜੇਕਰ ਉਸ ਸਮੇਂ ਆਪਾਂ ਤੁਹਾਨੂੰ ਗੱਲ ਬੁਲਾਉਂਦੇ ਤਾਂ ਉਹ ਗੱਲ ਕਿਸੇ ਤਨਪੱਤਰ ਨਹੀਂ ਲੱਗਣੀ ਸੀ ਜਿਹੜੀ ਉਹਨਾਂ ਨੇ ਗਾਲ ਕੱਢੀ ਆ ਉਹਨਾਂ ਦਾ ਆਪਾਂ ਨੋਟਿਸ ਲੈਣਾ ਤੇ ਜਿਹੜਾ ਉਹਨਾਂ ਨੇ ਤੁਹਾਡੇ ਪਿਓ ਬਾਰੇ ਵੀ ਕੁਝ ਕਿਹਾ ਉਹਦਾ ਵੀ ਨੋਟਿਸ ਲੈਣਾ ਹਾਂਜੀ ਜੀ ਜੀ ਨਹੀਂ ਉਹਨਾਂ ਨੇ ਉਹ ਕਿਹਾ ਸਾਰਾ ਨੋਟਿਸ ਲੈਣਾ ਪਰ ਜੇਕਰ ਤਨਪੱਤਰ ਲਾਣੀ ਹੈ ਤਾਂ ਕਿਸੇ ਇੱਕ ਤਾਇ ਕਾਇਦੇ ਤੇ ਇੱਕ ਤਰੀਕੇ ਨਾਲ ਹੀ ਲੱਗਣੀ ਹੈ ਜੀ ਦੱਸੋ ਹਾਂਜੀ ਮਤ ਸਾਬ ਮੇਰੀ ਬੇਨਤੀ ਇਹ ਹੈ ਕਿ ਦੋਵੇਂ ਮੁੱਦੇ ਹੈ ਦੋਵੇਂ ਮੁੱਦੇ ਬੜੇ ਸਵੇਦ ਨਸੀਲ ਨੇ ਇੱਕ ਅਸੀਂ ਪਾਸ ਕਰ ਲਿਆ ਬਹਿਸ ਕਰ ਲਈ ਭਾਵੇਂ ਉਸ ਬਹਿਸ ਦੇ ਅੰਦਰ ਵੀ ਕੋਈ ਤਲਕੀਆਂ ਹੋਈਆਂ ਜੋ ਵੀ ਹੋਇਆ ਦੂਸਰਾ ਮੁੱਦਾ ਵੀ ਪੰਜਾਬ ਦੇ ਜਨਮਾਨਸ ਨਾਲ ਜੁੜਿਆ ਮਤਲਬ ਮੈਨੂੰ ਅਫਸੋਸ ਇਸ ਗੱਲ ਦਾ ਤੁਸੀਂ ਬਾਹਰ ਕਹਿਣਾ ਆਫ ਦਿ ਰਕਾਰਡ ਜੋ ਮਰਜੀ ਕਹ ਲੋ ਵੈਸੇ ਆਸ ਵੀ ਕੀ ਕਰੀਏ ਜਿਹੜੇ ਆਪਣੇ ਸੀਆਮ ਨੂੰ ਪੈਰ ਦੀ ਜੁੱਤੀ ਕਹਿੰਦੇ ਸਿਰ ਤੇ ਹਵਾਲਤੀ ਜਿਹੜੇ ਆਪਣੇ ਸੀਆਮ ਨੂੰ ਕਹਿੰਦੇ ਆ ਵੀ ਉਹ ਦੇਸੀ ਟੂ ਹੈ ਅਸੀਂ ਕਿਉਂ ਉਮੀਦ ਕਰੀਏ ਸਾਡੇ ਬਾਰੇ ਚੰਗਾ ਬੋਲਣਗੇ ਤੁਸੀਂ ਕਿਸੇ ਨੂੰ ਮਾਰਿਆ ਕਹਿ ਦਿਓ ਚੰਗਾ ਕਹਿ ਦਿਓ ਕਿਸੇ ਦੇ ਬਾਪ ਬਾਰੇ ਇੱਥੇ ਮਿਲ ਕੇ ਆ ਜਾਵੇ ਮੈਂ ਚਸ ਹੁੰਦੀ ਨਾ ਮੈਂ ਸੁਣਿਆ ਉਹ ਬਰਾ ਐਡਮਿਟ ਕਰ ਰਿਹਾ ਮੰਤਰੀ ਸਾਹਿਬ ਇਹ ਚੇਰ ਨੇ ਵੀ ਸੁਣਿਆ ਚੇਰੇ ਦਾ ਸਖਤ ਨੋਟਿਸ ਲੂਗੀ ਆਪਾਂ ਉਹ ਗੱਲ ਆ ਦੀ ਗੱਲ ਤੁਸੀਂ ਤੁਸੀਂ ਮੁੱਦਿਆਂ ਤੇ ਵਿਆਸ ਕਰੋ ਇੱਕ ਦੂਜੀ ਦੀ ਖਾਲ ਲਾਓ ਜੋ ਕਹਿਣਾ ਕਹਿ ਲੋ ਕਹਿੰਦੇ ਹੀ ਹੋ ਪਰ ਪਰਸਨਲ ਇਹ ਤਾਂ ਬਦਾਸਤ ਕਰਨ ਵਾਲੀਆਂ ਗੱਲਾਂ ਨਹੀਂ ਗਿਆਸ ਪ੍ਰਸਾਦ ਸਾਹਿਬ ਉਹਨੀ ਗੱਲ ਪੂਰੀ ਰੱਖੋ ਇੱਕ ਗੱਲ ਪਾ ਲਵਾਂਗੇ ਥੈਂਕ ਯੂ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਗੱਲ ਪੂਰੀ ਕਰਨ ਦਿਓ ਉਹਨਾਂ ਨੂੰ ਪਹਿਲਾਂ ਗੱਲ ਪੂਰੀ ਕਰ ਲਿਓ ਮੰਤਰੀ ਸਾਹਿਬ ਗੱਲ ਪੂਰੀ ਕਰਨ ਦਿਓ ਉਹਨਾਂ ਨੂੰ ਇਹਦਾ ਗਿਆਸਵਾਦਿਸ ਬੰਦਾ ਬਹੁਤ ਬਹੁਤ ਬੰਦਾ ਬਸ ਬਦਲੇ ਕਰਦੀਆਂ ਵਿਰੋਧੀ ਧਿਰ ਦੇ ਨੇਤਾ ਦੇ ਮਗਲ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀ ਕੀਤੀ ਹੈ ਪਹਿਲਾਂ ਸਰ ਇੱਥੇ ਕਾ ਇੱਥੇ ਕਾਰਵਾਈ ਹੋਣੀ ਚਾਹੀਦੀ ਹੌਸ ਕੋ ਗਾਲ ਕੱਢਿਆ ਯਾਰ ਕਿੱਦਾਂ ਕਰ ਦੇ ਗਾਲ ਯਾਰ ਹੌਸ ਹੈ ਯਾਰ ਆਪਣਾ ਅਸੀਂ ਗਾਲਾਂ ਲੈਣ ਆਏ ਗਾਲਾਂ ਕਰ ਦੇ ਤੂੰ ਸਾਲ ਕਿਹੜੀ ਗੱਲੋਂ ਗਾਲਾਂ ਕਰਦੇ ਹੋ ਤਾਲੀ ਵਾਹ ਸਾਹਿਬ ਗਾਲਾਂ ਕਰਦੇ ਹੋ ਕਿਉਂ ਗਾਲਾਂ ਕਰਦੇ ਹੋ ਤੂੰ ਕਿਹੜਾ ਕੱਢੂੰਗਾ ਕਿਹੜਾ ਕੱਢੂੰਗਾ ਜੀ ਗਾਲਾਂ ਕੱਢੂੰਗਾ ਕਿਹੜੇ ਗਾਲਾਂ हाउस तुम चलन दोगे कि नहीं चलोगे तीन आप ही रौला पाके बह जाते बैठो, बैठो सारे बैठो बैठो सारे बैठो प्लीज बैठो मान साहब बैठो बैठो जो तो एक बार कहता पर चेयर ने नोटिस लिया है करा फिर तसली रखनी चाहिए बैठो प्लीज बैठो प्लीज

तुसी, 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 तुसी बैठो तुसी बैठो फिर तुम आगे चेयर तेहजवाजो बैठो बैठो प्लीज बैठो तुसी, जी बाजार साहब दोनों पास ही नहीं उधरों कुछ नहीं आया बिल्कुल ने नहीं है, ना ना बिल्कुल उधर कुछ नहीं मैनों गल कर ल मेरी बेनती सुनो ਮੈਨੂੰ ਗੱਲ ਕਰਨ ਦਿਓ ਮੇ ਮੇ ਡੈਪਟੀ ਸਪੀਕਰ ਸਾਹਿਬ ਇੱਕ ਮਿੰਟ ਯਾਰ ਬਹਿਜੋ ਡੈਪਟੀ ਸਪੀਕਰ ਸਾਹਿਬ ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਅਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਤੁਸੀਂ ਰਿਕਾਰਡ ਵੇਖ ਲਓ ਨਾ ਤੁਸੀਂ ਇੱਕ ਮਿੰਟ ਯਾਰ ਤੁਸੀਂ ਇੱਕ ਮੈਂ ਸਾਰਾ ਕੁਝ ਰਿਕਾਰਡਡ ਹੈ देयर इज ਨਥਿੰਗ ਇੱਕ ਮਿੰਟ ਯਾਰ ਗਿਆਸ ਗਿਆਸਪੁਰਾ ਸਾਹਿਬ ਚਲੋ ਇੱਕ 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 ਮਿੰਟ ਇੱਕ

ਅ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦਿਨ ਹਾਊਸ ਤੇ ਤੋਂ ਖਤਮ ਹੁੰਦਾ ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲੋ ਬੈਠੇ ਰਹੇ ਕਿ ਨਹੀਂ ਕੋਈ ਅੱਛਾ ਦੋ ਮਿਟਾ ਪੌਂਡ ਦੇ ਤੱਕ ਮੇਰੇ ਤੁਸੀਂ ਕੁਝ ਕਹਿਣਾ ਤੇ ਹੋ ਨਹੀਂ ਬਾਦਸਾ ਐਸੀ ਸਪੀਕਰ ਸਾਹਿਬ ਤੁਸੀਂ ਇੱਥੇ ਹਾਜ਼ਰ ਨਹੀਂ ਸੀ ਡੈਪਟੀ ਸਪੀਕਰ ਸਾਹਿਬ ਦੀ ਹਾਜ਼ਰੀ ਚ ਹਾਊਸ ਚੱਲ ਰਿਹਾ ਸੀ ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚਣ ਦਾ ਅੱਗੋਂ ਫਿਰ ਇਹਨਾਂ ਨੇ ਵੀ ਮੈਂ ਸਮਝਣਾ ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ ਮੇਰੀ ਗੁਜ਼ਾਰਿਸ਼ ਹੈ ਨਹੀਂ ਮੇਰੀ ਮੇਰੀ मेरी एक रिक्वेस्ट है सर तुम क्योंकि एवरीथिंग इज रिकॉर्डेड सारा रिकॉर्ड कोके दो्ड लेकर सुन के फिर जो फैसला करोगे हांवाल कद बाजवा साहब उतो वोल बता तो रहा। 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 ना, ना, ना भी लिया उन्होंने क्या नशा बेचते हो सौ ਉਹਨਾਂ ਨੇ ਸਾਰੀ ਪਾਰਟੀ ਹਾਂ ਉਹਨਾਂ ਨੇ ਸਾਰੀ ਪਾਰਟੀ ਆ ਵੀ ਲਵਾ ਕੀਤਾ ਜਾ ਆਪਾਂ ਬੋਸਾ ਬਣਾਉਂਦਾ ਆ ਆਹ ਇਹਨਾਂ ਦੀ ਗੱਲ ਥੀ ਪੈਡਟ ਆ ਆਪਾਂ ਰਿਕਾਰਡ ਚੈੱਕ ਕਰ ਲੈਣੇ ਠੀਕ ਹੋ ਜਾਏਗਾ ਤੁਸੀਂ ਕੋਈ ਸਾਥ ਕੋਈ ਸਾਨੂੰ ਸਾਧਾਨੂੰ ਕੋ ਤੇ ਬਈ ਨਾ ਜਾਵੇ ਇਥੇ ਕੋਈ ਕਾਹੂ ਸਾਧੂ ਜਿਹੜਾ ਉਹਨਾਂ ਨਾਲ ਗੱਲ ਕਰਨ ਦਾ ਇੰਟਰੈਸਟ ਆ ਉਹਨੂੰ ਡਿਪੋਰਟ ਠੀਕ ਹੈ ਬੈਠੋ ਕੋਈ ਬੰਦਾ ਗੱਲ ਕਰਦਾ ਆ ਆ ਗਈ ਗੱਲ ਆ ਗਈ ਗੱਲ ਆ ਗਈ ਆਗਿਗਾ ਮੈਂ ਹੁਣੇ ਰਿਕਾਰਡ ਦੇਖ ਲੈਂਦੇ ਆਪਾਂ ਦੇਖੋ ਮੈਂ ਸਤਕਾਰਯੋਗ ਮੈਂਬਰ ਸਰਵਾਂ ਨੂੰ ਬੇਨਤੀ ਕਰਦਾ ਮੈਂ ਹੁਣੇ ਰਿਕਾਰਡ ਵੇਖਦਾ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹ ਕਰਾਂਗੇ ਜੇ ਕਿਸੇ ਨੇ ਕਾਰਵਾਈ ਕੀਤੀ ਬਿਲਕੁਲ ਬੇਫਿਕਰ ਹੋ ਕਾਰਵਾਈ ਕਰਨਾ ਬਾਲ ਵਧਿਓ ਦੱਸੋ ਨੰਬਾ ਹੁਣੇ ਲੋ ਬੈਠੋ ਬੈਠ ਬੈਠ ਦੇਖ ਆਪਣੇ ਕੋਲੇ ਸਭ ਕੁਝ ਰਿਕਾਰਡਡ ਹੈ ਜੀ ਬਿਲ ਚੈੱਕ ਇਟ ਬਿਲ ਚੈੱਕ ਇਟ अच्छा हैनी साहब की कह रहे हो तुम नहीं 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 माड़ा साहब हैनरी साहब जी की कह रहे हो सर चलो ठीक है